ਆਹ ਪ੍ਰਮੋਸ਼ਨ ਲੈਣ ਦੇ ਚੱਕਰ 'ਚ ਐਨਕਾਊਂਟਰ ਕਰਕੇ ਆਏ ਤੇ ਹੁਣ ਪ੍ਰਮੋਸ਼ਨ ਕੀ, ਹੁਣ ਨੌਕਰੀ ਵੀ ਜਾਂਦੀ ਰਹਿਣੀ ਇਹਨਾਂ ਦੀ।
ਤੇ ਜੇਲ੍ਹ ਦੀਆਂ ਰੋਟੀਆਂ ਵੀ ਖਾਣੀਆਂ ਪਊਗੀਆਂ ਜੀ?
ਜੇਲ੍ਹ ਦੀਆਂ ਰੋਟੀਆਂ ਵੀ ਖਾਣੀਆਂ ਪੈਣਗੀਆਂ, ਖਵਾਏਗੀ। ਜਿਹੜੇ ਹੁਣ CBI ਕੋਲ ਗਏ ਇਨਕੁਆਰੀ ਇਸੇ ਕਰਕੇ ਗਏ ਵੀ ਇਹਨਾਂ ਨੂੰ ਇਹ ਸਾਰਾ ਕੁਝ ਮਿਲੇ।
ਚੰਡੀਗੜ੍ਹ ਪੁਲਿਸ ਨੇ ਇਨਸਾਫ ਕਿਉਂ ਨਹੀਂ ਦਿੱਤਾ ਜੀ? ਤੁਹਾਡਾ
ਜਦੋਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਹੈ ਹੀ ਇਕੱਠੀ ਹੈ, ਉੱਥੇ ਇੱਕ ਪਾਸੇ ਇੱਕ ਕੰਧ ਹੀ ਵਿੱਚ ਦਫ਼ਤਰ ਦੀ, ਇੱਕ ਉਧਰ ਤੇ ਇੱਕ ਉਧਰ।
ਤੇ ਵਰਦੀਧਾਰੀ ਵਰਦੀਧਾਰੀ ਨੂੰ ਬਚਾਉਂਦੇ ਹੁੰਦੇ ਜੀ?
ਬਚਾਉਂਦੇ, ਪੂਰਾ ਬਚਾਉਣ ਦਾ ਜ਼ੋਰ ਲੱਗਾ ਸਰਕਾਰ ਦਾ ਤੇ ਇਹਨਾਂ ਦਾ ਅਫਸਰਾਂ ਦਾ ਪੂਰਾ ਜ਼ੋਰ ਲੱਗਾ। ਹਰਜਿੰਦਰ ਸਿੰਘ ਇੰਸਪੈਕਟਰ, ਇਹਦਾ ਫਾਦਰ ਵੀ ਆਮ ਆਦਮੀ ਪਾਰਟੀ ਦਾ ਹੀ ਕੋਈ ਵਰਕਰ ਹੈ, ਕੁਛ ਮੈਂਬਰ ਜਾਂ ਕੋਈ ਪ੍ਰਧਾਨ, ਮੈਨੂੰ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ। ਮੈਨੂੰ ਪਤਾ ਲੱਗਾ ਜੋ ਇਹ ਇਸ ਕਰਕੇ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਾ। ਯਾਰ ਸਰਕਾਰ ਨੇ ਜੇ ਇੱਕ ਪਾਸੇ ਭਗਵੰਤ ਮਾਨ ਨੇ ਮੀਟਿੰਗ ਕਰਾ ਕੇ, ਮੈਂ ਨਾਲ ਸੀ ਉਸ ਵੇਲੇ, ਕਿਹਾ ਵੀ ਜਾਓ ਬੀਬਾ ਤੁਹਾਨੂੰ ਸਵੇਰ ਤੱਕ ਇਨਸਾਫ ਮਿਲੇਗਾ, ਅਜੇ ਤੱਕ ਤਾਂ ਇਨਸਾਫ ਮਿਲਿਆ ਨਹੀਂ। ਜਦੋਂ ਇਨਕੁਆਇਰੀ ਬਦਲ ਗਈ, CBI ਨੂੰ ਚਲੀ ਗਈ, ਤਾਂ ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਸਾਡੇ ਪੁਲਿਸ ਜਿਹੜੀ ਹੈ ਇਹਨਾਂ ਦੀ ਸਪੋਰਟ ਕਰ ਰਹੀ ਹੈ, ਸਾਡੀ ਜਿਹੜੀ ਸਰਕਾਰ ਇਹਨਾਂ ਦੀ ਸਪੋਰਟ ਕਰ ਰਹੀ ਹੈ। ਪੁਲਿਸ ਨੂੰ ਕਾਹਦੇ ਵਾਸਤੇ ਬਣਾਇਆ ਕਿ ਪੁਲਿਸ ਨੂੰ ਇਸ ਦੇ ਰੂਲਾਂ ਮੁਤਾਬਕ ਚੱਲਣਾ ਚਾਹੀਦਾ, ਪਰ ਨਹੀਂ, ਇਹ ਕੁਝ ਨਹੀਂ ਹੋ ਰਿਹਾ।
ਬਾਹਰ ਕੰਧਾਂ ਤੇ ਲਿਖਿਆ ਹੁੰਦਾ ਹੈ ਕਿ ਪੰਜਾਬ ਪੁਲਿਸ ਆਪ ਜੀ ਦੀ ਸੇਵਾ ਵਿੱਚ। ਜਦੋਂ ਕੋਈ ਐਪਲੀਕੇਸ਼ਨ ਦਿੰਦਾ ਹੈ ਜਾਂ ਕੰਪਲੇਂਟ ਦਿੰਦਾ ਹੈ ਥਾਣੇ ਦੇ ਵਿੱਚ ਜਾ ਕੇ, ਉਹਨੂੰ ਉਮੀਦ ਜਾਗਦੀ ਹੈ ਵੀ ਭਾਈ ਥਾਣੇ 'ਚ ਜਾ ਕੇ ਸਾਨੂੰ ਇਨਸਾਫ ਮਿਲੇਗਾ। ਫਿਰ ਕਰਨਲ ਜਿਹੜੇ ਪੁਸ਼ਪਿੰਦਰ ਸਿੰਘ ਬਾਠ ਸਾਹਿਬ ਨੂੰ ਪੰਜਾਬ ਪੁਲਿਸ ਤੋਂ ਇਨਸਾਫ ਕਿਉਂ ਨਹੀਂ ਮਿਲਿਆ ਜੀ?
ਆਹ ਸੰਵਿਧਾਨ ਸਾਡਾ ਲਿਖਿਆ ਹੀ ਰਹਿ ਗਿਆ, ਇਹਦੇ ਮੁਤਾਬਕ ਚੱਲਿਆ ਕੋਈ। 4 ਮਹੀਨੇ 'ਚ ਨਾ ਕੋਈ ਗ੍ਰਿਫਤਾਰੀ ਹੋਈ, ਨਾ ਉਹਨਾਂ ਤੇ ਕੋਈ ਕਾਰਵਾਈ ਹੋਈ। ਸਾਡੇ ਵਰਗਿਆਂ ਦੇ ਅੱਜ ਪਰਚਾ ਦਰਜ, ਸਵੇਰੇ ਡਿਸਮਿਸ। ਮੀਟਿੰਗ ਦੇ ਵਿੱਚ ਖੁਦ ਨਾਲ ਸੀ, ਮੇਰੇ ਸਾਹਮਣੇ ਸੀ ਕਿ ਮੇਰੇ ਨਾਲ ਗਿਆ, ਕਹਿੰਦਾ ਤੁਹਾਨੂੰ ਸਵੇਰ ਤੱਕ 24 ਘੰਟੇ ਦੇ ਵਿੱਚ ਤੁਹਾਨੂੰ ਇਨਸਾਫ ਮਿਲੇਗਾ। ਅੱਜ 24 ਘੰਟੇ ਨਹੀਂ ਹੋਏ ਤੱਕ।
ਉਹ ਗੱਲਾਂ ਨਾਲ ਇਨਸਾਫ ਸੀਗਾ ਜੀ?
ਉਹ ਮੈਂ ਤੁਹਾਨੂੰ ਕਿਹਾ ਵੀ ਇੱਕ ਸਰਕਾਰ ਚੁਟਕਲਿਆਂ ਵਾਲੀ ਹੈ, ਇੱਕ ਸਰਕਾਰ ਦੂਜੇ ਅਫਸਰ ਸਾਡੇ ਜਿਹੜੇ ਉਹ ਕਹਾਣੀਆਂ ਵਾਲੇ ਨੇ, ਬਸ ਫਰਕ ਇੰਨਾ ਹੀ ਹੈ। ਇਹ ਬਿਲਕੁਲ ਸੱਚਾਈ ਹੈ। ਉਹ ਸਰਕਾਰੀ ਕੁਆਟਰਾਂ 'ਚ ਰਹਿ ਰਹੇ, ਸਭ ਕੋਲ ਰਹਿ ਰਹੇ, ਤੁਰੇ ਫਿਰਦੇ, ਆਮ ਤੁਰੇ ਫਿਰਦੇ ਜਿੱਦਾਂ ਤੁਰੇ ਫਿਰਦੇ ਨੇ। ਘਰ ਤੱਕ ਜਿਨ੍ਹਾਂ ਨੇ ਕਰਨਲ ਸਾਹਿਬ ਦੇ ਜਾ ਕੇ ਅਪਰੋਚ ਕੀਤੀ ਹੈ ਤੇ ਉਹ ਆਮ ਨਹੀਂ ਤੁਰੇ ਫਿਰਦੇ ਤੇ ਹੋਰ ਕਿਹੜੇ ਕੰਮ ਹੋਏ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦਾ ਮਾਮਲਾ ਹੁਣ CBI ਤੱਕ ਪਹੁੰਚ ਗਿਆ ਹੈ। ਜਾਂਚ ਹੁਣ ਹੋਊਗੀ ਕੇਂਦਰੀ ਜਾਂਚ ਏਜੰਸੀ ਤੋਂ। ਪੰਜਾਬ ਪੁਲਿਸ ਵੱਲੋਂ ਨਿਰਪੱਖਤਾ ਦੇ ਨਾਲ ਜਾਂ ਚੰਡੀਗੜ੍ਹ ਪੁਲਿਸ ਵੱਲੋਂ ਨਿਰਪੱਖਤਾ ਦੇ ਨਾਲ ਕਰਨਲ ਬਾਠ ਕੁੱਟਮਾਰ ਮਾਮਲੇ ਦੀ ਜਾਂਚ ਕਿਉਂ ਨਹੀਂ ਕੀਤੀ ਗਈ? ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਪੰਜਾਬ ਪੁਲਿਸ ਦੇ ਸਾਬਕਾ ਮੁਲਾਜ਼ਮ ਭੁਪਿੰਦਰ ਸਿੰਘ ਹੋਣੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਭੁਪਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦਾ ਮਾਮਲਾ CBI ਤੱਕ ਪਹੁੰਚ ਜਾਂਦਾ ਹੈ। ਬੀਤੀ ਕੱਲ੍ਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇਹਦੀ ਜਾਂਚ ਹੈ, ਇਹ CBI ਨੂੰ ਸੌਂਪ ਦਿੱਤੀ ਗਈ ਹੈ। ਇਹਦੇ ਪਿੱਛੇ ਵੱਡਾ ਕਾਰਨ ਕੀ ਮੰਨਦੇ ਹੋ? ਪੰਜਾਬ ਪੁਲਿਸ ਅਤੇ ਚੰਡੀਗੜ੍ਹ ਪੁਲਿਸ ਵੱਲੋਂ ਨਿਰਪੱਖਤਾ ਦੇ ਨਾਲ ਜਾਂਚ ਕਿਉਂ ਨਹੀਂ ਕੀਤੀ ਗਈ ਜੀ?
ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰਿਆਂ ਨੂੰ। ਪਹਿਲੀ ਤੇ ਗੱਲ ਇਹ ਹੈ ਕਿ ਸਾਡੇ ਪੰਜਾਬ ਪੁਲਿਸ ਦੇ ਵਾਸਤੇ ਬੜੀ ਸ਼ਰਮਨਾਕ ਘਟਨਾ ਹੋਈ ਹੈ ਕਿ ਸਾਡੇ ਵਾਸਤੇ ਇੰਨੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਇਨਕੁਆਇਰੀ ਜਿਹੜੀ ਪੁਲਿਸ ਦੀ ਪ੍ਰੋਪਰ ਕਰ ਨਹੀਂ ਸਕੇ। ਨਾ ਕਰਨ ਦਾ ਰਿਜ਼ਲਟ ਸਾਨੂੰ ਇਹ ਮਿਲਿਆ ਕਿ ਜਿਹੜੀ ਇਨਕੁਆਇਰੀ ਇੱਥੇ ਤੱਕ ਪਹੁੰਚੀ ਹੈ ਕਿ ਇਸ ਵੇਲੇ ਉਹ CBI ਤੱਕ ਜਾਣੀ ਪਈ।
ਦੇਖੋ, ਇੱਕ ਤੁਹਾਡੇ ਸਾਹਮਣੇ ਹੀ ਵੀਡੀਓ ਵਾਇਰਲ ਹੋਣ ਡਈ, ਸਭ ਕੁਝ ਵਾਇਰਲ ਹੋਣ ਡਿਆ, ਸਭ ਕੁਝ ਤੁਹਾਡੇ ਸਾਹਮਣੇ ਬੰਦੇ ਨੂੰ ਮਾਰਦੇ ਕੁੱਟਦੇ ਪਏ ਨੇ, ਉਹਨਾਂ ਦੀ ਵੀਡੀਓ ਬਣੀ ਹੈ, ਉਹਨਾਂ ਦੇ ਬਿਆਨਾਂ ਤੇ ਪਰਚਾ ਨਹੀਂ, ਪਰਚਾ ਇੱਕ ਢਾਬੇ ਵਾਲੇ ਦੇ ਬਿਆਨਾਂ ਤੁਸੀਂ ਪਰਚਾ ਦਿੰਦੇ ਪਏ ਹੋ, ਠੀਕ ਹੈ ਨਾ? ਫਿਰ ਉਹ ਪਰਚਾ ਬਾਈ ਨੇਮ ਉਹਨਾਂ ਵੱਲੋਂ ਕਰਾਉਣ ਤੇ ਵਾਸਤੇ ਐਜੀਟੇਸ਼ਨ ਕਰਨੀ ਪਈ। ਇਨਸਾਫ ਕਿੱਥੋਂ ਆ? ਆਹ ਸਾਡਾ ਸੰਵਿਧਾਨ ਬਣਾਇਆ ਸੀ, ਕਾਹਦੇ ਵਾਸਤੇ ਬਣਾਇਆ ਸੀ? ਇਹ ਕਿਤਾਬ 'ਚ ਬੰਦ ਰਹਿਣ ਵਾਸਤੇ ਨਹੀਂ ਬਣਾਇਆ, ਇਹ ਬਣਾਇਆ ਸੀ ਵੀ ਸੰਵਿਧਾਨ ਮੁਤਾਬਕ ਚੱਲੀਏ। ਆਹ ਪੁਲਿਸ ਰੂਲ ਸਾਡਾ ਬਣਾਇਆ, ਪੁਲਿਸ ਰੂਲ ਕਾਹਦੇ ਵਾਸਤੇ ਬਣਾਇਆ ਕਿ ਪੁਲਿਸ ਨੂੰ ਇਸ ਦੇ ਰੂਲਾਂ ਮੁਤਾਬਕ ਚੱਲਣਾ ਚਾਹੀਦਾ, ਪਰ ਨਹੀਂ, ਇਹ ਕੁਝ ਨਹੀਂ ਹੋ ਰਿਹਾ, ਕਿਉਂਕਿ ਡਿਊਟੀ ਨੂੰ ਸਾਡੀ ਪੁਲਿਸ ਡਿਊਟੀ ਨਹੀਂ ਸਮਝ ਰਹੀ। ਸਾਡੇ ਅਫਸਰਾਂ ਨੇ ਕਦੀ ਕਿਸੇ ਨੂੰ ਡਿਊਟੀ ਨੂੰ ਡਿਊਟੀ ਨਹੀਂ ਸਮਝ ਦਿੱਤਾ। ਅੱਜ ਦਰਖਾਸਤ ਕਿਸੇ ਥਾਣੇਦਾਰ ਕੋਲ ਜਾਵੇ, ਨਾਲ ਮਗਰਲੇ ਫੋਨ ਆ ਜਾਂਦਾ। ਅੱਜ ਕੋਈ ਥਾਣੇਦਾਰ, ਕੋਈ SHO, ਕੋਈ ਕ੍ਰਿਮੀਨਲ ਫੜ ਕੇ ਲਿਆਵੇ, ਥਾਣੇ ਅਜੇ ਐਂਟਰ ਨਹੀਂ ਹੋਇਆ ਹੁੰਦਾ, ਪਹਿਲਾਂ ਪੋਲੀਟੀਕਲ ਫੋਨ ਆ ਜਾਂਦਾ ਜੀ, ਇਹ ਬੰਦਾ ਛੱਡ ਦਿਓ। ਥਾਣੇਦਾਰ ਦਾ ਅੱਡੀਓਂ ਪੈਰੋਂ ਜ਼ੋਰ ਲੱਗਿਆ ਹੁੰਦਾ ਪੂਰਾ ਵੀ ਇਹਨੂੰ ਫੜ ਕੇ ਲਿਆਉਣ ਵਾਸਤੇ, ਵੀ ਬੰਦਾ ਫੜਨਾ ਕਿੱਡਾ, ਕ੍ਰਿਮੀਨਲ ਫੜ ਕੇ ਲਿਆਉਣਾ, ਤੇ ਇਹ 2 ਮਿੰਟ ਲਾਉਂਦੇ ਜੀ ਉਹਨੂੰ ਫੋਨ ਕਰਕੇ ਉਹਨੂੰ ਜੀ ਛੱਡ ਤੇ ਬੰਦਾ ਕੁਛ। ਅੱਛਾ, ਹੁਣ ਗੱਲ ਆ ਗਈ ਕਰਨਲ ਬਾਠ ਮਾਮਲੇ ਦੇ ਵਿੱਚ। ਕਰਨਲ ਬਾਠ ਮਾਮਲੇ ਦੇ ਵਿੱਚ ਦੇਖੋ ਤੁਸੀਂ ਕਿੰਨੀ ਦੇਰ ਹੋ ਗਈ ਇਸ ਚੀਜ਼ ਨੂੰ ਚੱਲਦੇ ਆ। ਉਸ ਮਾਮਲੇ ਵਿੱਚ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲੇ ਆ, ਮੁੱਖ ਮੰਤਰੀ ਸਾਹਿਬ ਨੂੰ ਮੈਂ ਵੀ ਨਾਲ ਹੀ ਮਿਲਿਆ ਸੀ, ਥਾਪੀ ਦੇ ਕੇ ਤੋਰ ਦਿੱਤਾ ਜੀ ਸਾਨੂੰ, ਜਿੱਦਾਂ ਚੁਟਕਲੇ ਸੁਣਾਉਂਦੇ ਥਾਪੀ ਤੇ ਚਲੋ ਜੀ ਹੋ ਗਿਆ ਜੀ ਹੋ ਗਿਆ। ਅੱਜ ਤੱਕ ਕੁਝ ਨਹੀਂ ਹੋਇਆ। ਮੰਗ ਉਹਨਾਂ ਦੀ ਸ਼ੁਰੂ ਤੋਂ ਹੀ CBI ਨੂੰ ਮਾਰਕ ਸਾਡੀ ਜਿਹੜੀ ਜਾਂਚ CBI ਨੂੰ ਕੀਤੀ ਜਾਵੇ। ਹੁਣ CBI ਦੇ ਕੋਲ ਜਾਂਚ ਗਈ, ਦੇਖੋ ਕਿੱਦਾਂ ਘੁੰਮ ਕੇ ਗਈ। ਪਹਿਲਾਂ ਪੰਜਾਬ ਪੁਲਿਸ ਕੋਲੋਂ ਇਨਸਾਫ ਨਹੀਂ ਮਿਲਿਆ ਸਾਨੂੰ, ਫਿਰ ਸਾਡੀ ਗਈ ਯੂਟੀ ਪੁਲਿਸ ਦੇ ਕੋਲ, ਸਾਨੂੰ ਉੱਥੋਂ ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਟਾਈਮ ਦਿੱਤਾ ਗਿਆ ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਫਿਰ CBI ਕੋਲੋਂ, ਕਿਉਂਕਿ ਹਾਈ ਕੋਰਟ ਨੂੰ ਜਵਾਬ ਮੰਗਿਆ ਸੀ, ਹਾਈ ਕੋਰਟ ਨੂੰ ਜਵਾਬ ਦੇਣਾ ਪਿਆ ਸੀ। ਉਸ ਨਾ ਕੁਝ ਰਿਜ਼ਲਟ ਮਿਲਣ ਤੋਂ ਬਾਅਦ ਹਾਈ ਕੋਰਟ ਨੂੰ ਜਵਾਬ ਦਿੱਤਾ, ਹਾਈ ਕੋਰਟ ਨੇ ਫਿਰ ਮਾਰਕ ਕੀਤੀ CBI ਨੂੰ ਇਨਕੁਆਇਰੀ, ਕਿਉਂਕਿ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆ ਰਿਹਾ, ਕਿਉਂਕਿ ਪੰਜਾਬ ਦੇ ਕਮਾਂਡਰ ਹੈ ਨਹੀਂ ਕੋਈ ਪ੍ਰੋਪਰ। ਇਹਨੂੰ ਮੈਂ ਤੇ ਕਹਾਂਗਾ ਪੰਜਾਬ ਦੇ 20 DGP ਹੋਣ ਇਸ ਵੇਲੇ ਤੇ ਪ੍ਰੋਪਰ ਪਰਮਾਨੈਂਟ ਪੋਸਟ ਸਕਦੇ DGP ਕੋਈ ਨਹੀਂ ਹੈਗਾ।
ਅੱਛਾ, ਮੈਂ ਤਾਂ ਇੱਥੇ ਤੁਹਾਨੂੰ ਇੱਕ ਸਵਾਲ ਕਰਨਾ ਚਾਹਾਂਗਾ ਕਿ ਜਦੋਂ ਆਪਾਂ ਪੰਜਾਬ ਪੁਲਿਸ ਦੇ ਕਿਸੇ ਥਾਣੇ 'ਚ ਜਾਂਦੇ ਹੋ ਜਾਂ ਕਿਸੇ ਵੀ ਸ਼ਹਿਰ ਦੇ ਕਿਸੇ ਪੁਲਿਸ ਸਟੇਸ਼ਨ ਤੱਕ ਜਾਂਦੇ ਹੋ, ਬਾਹਰ ਕੰਧਾਂ ਤੇ ਲਿਖਿਆ ਹੁੰਦਾ ਹੈ ਕਿ ਪੰਜਾਬ ਪੁਲਿਸ ਆਪ ਜੀ ਦੀ ਸੇਵਾ ਵਿੱਚ। ਜਦੋਂ ਕੋਈ ਐਪਲੀਕੇਸ਼ਨ ਦਿੰਦਾ ਹੈ ਜਾਂ ਕੰਪਲੇਂਟ ਦਿੰਦਾ ਹੈ ਥਾਣੇ ਦੇ ਵਿੱਚ ਜਾ ਕੇ, ਉਹਨੂੰ ਉਮੀਦ ਜਾਗਦੀ ਹੈ ਵੀ ਭਾਈ ਥਾਣੇ 'ਚ ਜਾ ਕੇ ਸਾਨੂੰ ਇਨਸਾਫ ਮਿਲੇਗਾ। ਫਿਰ ਕਰਨਲ ਜਿਹੜੇ ਪੁਸ਼ਪਿੰਦਰ ਸਿੰਘ ਬਾਠ ਸਾਹਿਬ ਨੂੰ ਪੰਜਾਬ ਪੁਲਿਸ ਤੋਂ ਇਨਸਾਫ ਕਿਉਂ ਨਹੀਂ ਮਿਲਿਆ ਜੀ?
ਮੈਂ ਤੇ ਉਹ ਗੱਲ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਉਹ ਲਿਖੇ ਹੀ ਰਹਿ ਜਾਂਦੇ ਉੱਥੇ। ਆਹ ਸੰਵਿਧਾਨ ਸਾਡਾ ਲਿਖਿਆ ਹੀ ਰਹਿ ਗਿਆ, ਇਹਦੇ ਮੁਤਾਬਕ ਚੱਲਿਆ ਕੋਈ? ਸੰਵਿਧਾਨ ਦੇ ਵਿੱਚ ਧਾਰਾ 311(2) ਮੁਤਾਬਕ ਬੰਦੇ ਨੂੰ ਡਿਸਮਿਸ ਕਰਕੇ ਪਾਸੇ ਮਾਰਦੇ ਮੁਲਾਜ਼ਮ ਨੂੰ। ਪਰਚਾ FIR ਦਰਜ ਹੁੰਦੀ ਹੈ, ਸਵੇਰੇ ਨਾਲ ਡਿਸਮਿਸ ਕੀਤਾ ਹੁੰਦਾ। ਉਹ FIR ਕੋਈ ਕ੍ਰਾਈਮ ਥੋੜ੍ਹੀ ਹੋ ਗਈ ਆ। ਹੁਣ ਇਹਨਾਂ ਬੰਦਿਆਂ ਤੇ ਪਰਚਾ ਦਰਜ ਹੋਇਆ ਇਹਨੂੰ 4 ਪੁਲਿਸ ਮੁਲਾਜ਼ਮਾਂ ਤੇ, ਅੱਜ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ 4 ਮਹੀਨੇ ਹੋ ਚੱਲਣ।
ਕੋਈ ਗ੍ਰਿਫਤਾਰੀ ਹੋਈ ਜੀ?
ਹੈ, 4 ਮਹੀਨੇ 'ਚ ਨਾ ਕੋਈ ਗ੍ਰਿਫਤਾਰੀ ਹੋਈ, ਨਾ ਉਹਨਾਂ ਤੇ ਕੋਈ ਕਾਰਵਾਈ ਹੋਈ। ਸਾਡੇ ਵਰਗਿਆਂ ਦੇ ਅੱਜ ਪਰਚਾ ਦਰਜ, ਸਵੇਰੇ ਡਿਸਮਿਸ, ਔਰ ਮੁਕੱਦਮੇ 'ਚੋਂ ਬਰੀ ਆ।
ਇਹ ਬੰਦੇ ਮੁਕੱਦਮੇ 'ਚੋਂ ਅਜੇ ਤਾਂ ਚੱਲਦਾ ਪਿਆ, ਕੁਝ ਵੀ ਨਹੀਂ ਹੋਇਆ ਤੇ ਬੰਦਿਆਂ ਤੇ ਕੋਈ ਕਾਰਵਾਈ ਨਹੀਂ ਹੈਗੀ, ਬੰਦੇ ਅਰੈਸਟ ਨਹੀਂ। ਯਾਰ ਉਹਨਾਂ ਦੀ ਮੰਗ ਇਹੋ ਹੀ ਵੀ ਬੰਦੇ ਅਰੈਸਟ ਕੀਤੇ ਜਾਣ, ਤੁਰੰਤ ਅਰੈਸਟ ਕੀਤੇ ਜਾਣ, ਕਿਉਂਕਿ ਬੰਦੇ ਜਦੋਂ ਬਾਹਰ ਤੁਰੇ ਫਿਰਦੇ ਕੋਈ ਵੀ ਮਿਸ ਹੈਪਨਿੰਗ ਕਰਵਾ ਸਕਦੇ ਨੇ ਕਰਨਲ ਸਾਹਿਬ ਦੇ ਨਾਲ। ਆਫਟਰ ਆਲ ਉਹ ਵੀ ਬੈਲਟ ਫੋਰਸ ਦਾ ਅਫਸਰ ਹੈ, ਕੋਈ ਛੋਟੀ ਮੋਟੇ ਰੈਂਕ ਦਾ ਅਫਸਰ ਨਹੀਂ ਹੈਗਾ। ਉਹ ਆਪਣੀ ਪ੍ਰੋਟੈਕਸ਼ਨ, ਸੈਲਫ ਪ੍ਰੋਟੈਕਸ਼ਨ ਉਹ ਕਰ ਰਿਹਾ ਹੋਏਗਾ।
ਅੱਛਾ, ਇੱਥੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਦੱਸਿਓ ਕਿ ਅੱਜ ਦੇ ਸਮੇਂ ਦੇ ਵਿੱਚ ਵਰਦੀਧਾਰੀ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਨੇ, ਉਹ ਵਾਕਿਆ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਉਹਨਾਂ ਕੁਰਸੀਆਂ ਤੇ ਬੈਠੇ ਹੋਏ ਨੇ, ਜਿਨ੍ਹਾਂ ਤੋਂ ਲੋਕ ਉਮੀਦ ਲੈ ਕੇ ਜਾਂਦੇ ਨੇ ਵੀ ਭਾਈ ਵਾਕਿਆ ਸਾਨੂੰ ਇੱਥੇ ਇਨਸਾਫ ਮਿਲੂਗਾ ਜੀ?
ਜਦੋਂ ਭਰਤੀ ਹੁੰਦੇ ਨਾ, ਉਦੋਂ ਤੇ ਸਹੁੰ ਵੀ ਖਾਂਦੇ ਨੇ ਵੀ ਅਸੀਂ ਜੋ ਇਨਸਾਫ ਸਭ ਕੁਝ ਕਰਾਂਗੇ ਜੀ, ਇਹਦੇ ਮੁਤਾਬਕ ਸਹੁੰ ਖਾਣੇ ਸਭ ਕੁਝ ਕਰਾਂਗੇ। ਪਰ ਜਦੋਂ ਇਹ ਕੁਰਸੀਆਂ ਤੇ ਬੈਠਦੇ ਨੇ, ਕੁਰਸੀਆਂ ਨੂੰ ਉਹ ਜੱਦੀ ਪ੍ਰਾਪਰਟੀ ਸਮਝਣ ਲੱਗ ਪੈਂਦੇ ਆਪਣੀ। ਜੇ ਉਹ ਪ੍ਰਾਪਰਟੀ ਨਾ ਸਮਝਦੇ ਹੋਣ ਤੇ ਤੁਸੀਂ ਦੇਖੋ ਐਨਕਾਊਂਟਰ ਕਰਕੇ ਆਏ ਬੰਦੇ, ਅਗਲੇ ਨੂੰ ਕਰਨਲ ਨੂੰ ਇੱਕ ਦਬਕਾ ਮਾਰਨ ਦੇ ਜੀ, ਅਸੀਂ ਅੱਗੇ ਐਨਕਾਊਂਟਰ ਕਰਾਏ, ਅਸੀਂ ਤੇਰਾ ਵੀ ਕਰ ਦੇਣਾ ਐਨਕਾਊਂਟਰ। ਉਹ ਤੇ ਮੈਂ ਕਹਿਣਾ ਅਫਸਰ ਸਮਝਦਾਰ ਸੀ, ਸੀਨੀਅਰ ਅਫਸਰ ਸੀ, ਉਹਦਾ ਬੇਟਾ ਨਾਲ ਸੀ, ਉਹਨੇ ਇੱਥੇ ਤੱਕ ਨੌਬਤ ਨਹੀਂ ਆਉਣ ਦਿੱਤੀ। ਇਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਜਿੰਨੀ ਕੁ ਬਦਤਮੀਜ਼ੀ ਵਧੀਆ ਕੀਤੀ ਉਹਨਾਂ ਨਾਲ, ਉਹਦਾ ਰਿਜ਼ਲਟ ਦਾ ਇਹ ਮਿਲਿਆ ਕਿ ਉਹਨਾਂ ਦੇ ਮੁੜ ਕੇ ਪਰਚਾ ਨਾ ਦਰਜ ਹੋਣ। ਇੱਕ ਢਾਬੇ ਵਾਲੇ ਦੇ ਬਿਆਨਾਂ ਤੇ ਪਰਚਾ ਦਰਜ ਕਰਦੇ ਪਏ, ਦੱਸੋ ਯਾਰ। ਫਿਰ ਉਹਨਾਂ ਨੇ ਇੰਨੀ ਦੌੜ ਭੱਜ ਕੀਤੀ, ਐਜੀਟੇਸ਼ਨ ਕੀਤੀ, ਪੰਜਾਬ ਪੂਰਾ ਨਾਲ ਉਹਨਾਂ ਦੇ ਖੜ ਗਿਆ ਵੀ ਇਹ ਪਰਚਾ ਦਰਜ ਹੋਣਾ ਚਾਹੀਦਾ।
ਇਹ ਜਿੰਨੇ ਵੀ ਪੰਜਾਬ ਪੁਲਿਸ ਦੇ ਉਸ ਘਟਨਾ ਦੇ ਵਿੱਚ ਜਿਹੜੇ ਨਾਮਜ਼ਦ ਨੇ, ਹੁਣ ਤਰੱਕੀਆਂ ਉਹਨਾਂ ਨੂੰ ਮਿਲੂਗੀਆਂ, ਜਿਹੜੇ ਮੋਢਿਆਂ ਤੇ ਸਟਾਰ ਲੱਗੇ ਨੇ ਉਹ ਵਧਣਗੇ ਜਾਂ ਉਹ ਵੀ ਲੈ ਜਾਣਗੇ ਜੀ?
ਤਰੱਕੀਆਂ ਕਰਕੇ ਤੇ ਉਹਨਾਂ ਨੇ ਇੱਥੇ ਤੱਕ ਕੰਮ ਕੀਤਾ। ਪਹਿਲਾਂ ਐਨਕਾਊਂਟਰ ਕੀਤਾ, ਐਨਕਾਊਂਟਰ ਤੋਂ ਬਾਅਦ ਉਹਨਾਂ ਨੇ ਇਨਾਮ ਕਹਿੰਦੇ 10 ਲੱਖ ਰੁਪਈਆ ਮਿਲਣਾ ਜੀ ਸਾਨੂੰ, ਤੇ ਇਨਾਮ ਲੈਣ ਦੇ ਲੈਂਦੇ ਉਹਨਾਂ ਕਿਹਾ ਵੀ 10 ਲੱਖ ਸ਼ਾਇਦ ਕਰਨਲ ਸਾਹਿਬ ਨੂੰ ਮਾਰਨ ਦਾ ਸਾਨੂੰ ਹੋਰ ਵੱਧ ਮਿਲੇ ਇਨਾਮ। ਉਹ ਇਨਾਮ 10 ਲੱਖ ਰੁਪਈਆ ਉਹ ਵੀ ਮਿਲਣਾ ਸੀ ਤੇ ਅਜੇ ਕਰਨਲ ਸਾਹਿਬ ਵਾਲਾ ਵੱਧ ਲੈਣਾ ਸੀ। ਤੇ ਪਰਚਾ ਕਰਾ ਕੇ ਹੁਣ ਜਿਹੜੇ ਕੋਸ਼ਿਸ਼ ਇਹ ਇਹਨਾਂ ਦੀ ਲੱਗਦੀ ਵੀ ਹੈ ਵੀ ਕਰਨਲ ਸਾਹਿਬ ਨੂੰ ਸ਼ਾਇਦ ਡਰਾ ਧਮਕਾ ਲਈਏ, ਇਹਨੂੰ ਚੁੱਪ ਕਰਾ ਲਈਏ। ਘਰ ਤੱਕ ਉਹਨਾਂ ਦੇ ਅਪਰੋਚ ਕਰਦੇ ਪਏ, ਪੈਸਿਆਂ ਤੱਕ ਦੀ ਉਹਨਾਂ ਨੂੰ ਆਫਰ ਦਿੰਦੇ ਪਏ ਨੇ, ਇੱਥੋਂ ਤੱਕ ਕਹਿਣ ਰਹੇ ਨੇ ਵੀ ਅਸੀਂ ਗਵਾਹ ਵੀ ਬਣ ਜਾਂਦੇ ਹਾਂ ਬੰਦੇ, ਇੱਥੋਂ ਤੱਕ ਉਹਨਾਂ ਨੂੰ ਕਈ ਗੱਲਾਂ, ਮਤਲਬ ਉਹਨਾਂ ਤੱਕ ਹਰ ਤਰ੍ਹਾਂ ਦਾ ਤਰੀਕਾ ਵਰਤਦੇ ਪਏ। ਜਦੋਂ ਪੁਲਿਸ ਫਸੀ ਹੋਵੇ ਤੇ ਜੋ ਉਹ ਤਰੀਕਾ ਪੁਲਿਸ ਜਾਂ ਕੋਈ ਪੁਲਿਸ ਤੋਂ ਇਲਾਵਾ ਕੋਈ ਵੀ ਬੰਦਾ ਫਸਿਆ ਵੀ ਆਪਣੀ ਜਾਨ ਛਡਾਉਣ ਮਾਰੇ ਜੋ ਵੀ ਤਰੀਕਾ ਵਰਤਦਾ ਵਰਤਦੇ ਪਏ ਨੇ। ਪਰ ਉਹ ਵੀ ਸੁਲਝੇ ਹੋਏ ਤੋਂ ਪੁਰਾਣੇ ਅਫਸਰ ਨੇ, ਕੋਈ ਏਡੀ ਛੇਤੀ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਵਾਲੇ, ਕਿਉਂਕਿ ਜੇ ਇਨਕੁਆਇਰੀ CBI ਨੂੰ ਮਾਰਕ ਹੋਈ ਹੈ, ਇੱਥੋਂ ਤੁਸੀਂ ਸਾਫ਼ ਲਾਓ ਕਿ ਆਮ ਜਨਤਾ ਨੂੰ ਕਿੱਥੋਂ ਇਨਸਾਫ ਮਿਲੇਗਾ। ਜੇ ਕਰਨਲ ਸਾਹਿਬ ਅਪਰੋਚ ਕਰ ਸਕਦੇ ਸੀ ਜਾਂ ਜਿੱਦਾਂ ਵੀ ਸੀ ਉਹਨਾਂ ਦੀ ਅਪਰੋਚ ਸੀ ਤੇ CBI ਨੂੰ ਮਾਰਕ ਹੋ ਗਈ ਇਨਕੁਆਇਰੀ। ਆਮ ਬੰਦੇ ਦੀ ਤੇ ਕੋਈ ਸੁਣਵਾਈ ਨਹੀਂ। ਆਮ ਬੰਦੇ ਜੇ ਆਪਾਂ ਹਾਈ ਕੋਰਟ ਦਾ ਐਡਵੋਕੇਟ ਵੀ ਕਰਨੇ ਹੋਣ, ਐਡਵੋਕੇਟ ਨੂੰ ਹਾਈ ਕੋਰਟ ਦੀ ਫੀਸ ਕਿੰਨੀ ਕਿੱਥੋਂ ਦੇਗਾ? ਉਹਨਾਂ ਨੇ ਅਪਰੋਚ ਕੀਤੀ, ਸਾਰਾ ਕਰਨ ਤੋਂ ਬਾਅਦ ਹਾਈ ਕੋਰਟ ਤੋਂ ਫੇਰ ਹੀ ਆਰਡਰ ਕਰਾਈ CBI ਦੇ।
ਚਲੋ ਪੰਜਾਬ ਪੁਲਿਸ ਤੋਂ ਲੋਕਾਂ ਦਾ, ਜਿਵੇਂ ਤੁਸੀਂ ਜਿਸ ਤਰੀਕੇ ਨਾਲ ਕਹਿ ਰਹੇ ਹੋ ਕਿ ਲੋਕਾਂ ਦਾ ਭਰੋਸਾ ਪੰਜਾਬ ਪੁਲਿਸ ਤੇ ਬਿਲਕੁਲ ਨਹੀਂ ਹੈਗਾ ਜੀ ਇਨਸਾਫ ਦਿਵਾਉਣ ਲਈ।
ਬਿਲਕੁਲ ਨਹੀਂ ਹੈਗਾ ਜੀ। ਆ ਤੁਸੀਂ ਕਰਨਲ ਸਾਹਿਬ ਦਾ ਲੇਟੈਸਟ ਤੁਸੀਂ ਲੈ ਲਓ ਨਾ। ਮੈਂ
ਫਿਰ ਚੰਡੀਗੜ੍ਹ ਪੁਲਿਸ ਨੇ ਇਨਸਾਫ ਕਿਉਂ ਨਹੀਂ ਦਿੱਤਾ ਜੀ? ਤੁਹਾਡਾ ਨਜ਼ਰੀਆ ਕੀ ਕਹਿੰਦਾ ਜੀ?
ਜਦੋਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਹੈ ਹੀ ਇਕੱਠੀ ਹੈ, ਉੱਥੇ ਇੱਕ ਪਾਸੇ ਇੱਕ ਕੰਧ ਹੀ ਵਿੱਚ ਦਫ਼ਤਰ ਦੀ, ਇੱਕ ਉਧਰ ਤੇ ਇੱਕ ਉਧਰ ਹੈ, ਠੀਕ ਹੈ ਨਾ ਗੱਲ?
ਤੇ ਵਰਦੀਧਾਰੀ ਵਰਦੀਧਾਰੀ ਨੂੰ ਬਚਾਉਂਦੇ ਹੁੰਦੇ ਜੀ?
ਬਚਾਉਂਦੇ, ਪੂਰਾ ਬਚਾਉਣ ਦਾ ਜ਼ੋਰ ਲੱਗਾ ਸਰਕਾਰ ਦਾ ਤੇ ਇਹਨਾਂ ਦਾ ਅਫਸਰਾਂ ਦਾ ਪੂਰਾ ਜ਼ੋਰ ਲੱਗਾ ਬਚਾਉਣ ਦਾ। ਮੈਂ ਤੇ ਇੱਕ ਗੱਲ ਕਹਾਂਗਾ, ਕਿਉਂਕਿ ਸਰਕਾਰ ਦੇ ਆਫਟਰ ਆਲ ਜਿਹੜਾ ਉਹ ਇੰਸਪੈਕਟਰ ਹਰਜਿੰਦਰ ਸਿੰਘ, ਕੀ ਨਾਂ ਹੈ, ਹਰਜਿੰਦਰ ਸਿੰਘ ਇੰਸਪੈਕਟਰ, ਇਹਦਾ ਫਾਦਰ ਵੀ ਆਮ ਆਦਮੀ ਪਾਰਟੀ ਦਾ ਹੀ ਕੋਈ ਵਰਕਰ ਹੈ, ਕੁਛ ਮੈਂਬਰ ਜਾਂ ਕੋਈ ਪ੍ਰਧਾਨ, ਮੈਨੂੰ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ। ਮੈਨੂੰ ਪਤਾ ਲੱਗਾ ਜੋ ਇਹ ਇਸ ਕਰਕੇ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਾ ਯਾਰ। ਸਰਕਾਰ ਨੇ ਜੇ ਇੱਕ ਪਾਸੇ ਭਗਵੰਤ ਮਾਨ ਨੇ ਮੀਟਿੰਗ ਕਰਾ ਕੇ, ਮੈਂ ਨਾਲ ਸੀ ਉਸ ਵੇਲੇ, ਕਿਹਾ ਵੀ ਜਾਓ ਬੀਬਾ, ਤੁਹਾਨੂੰ ਸਵੇਰ ਤੱਕ ਇਨਸਾਫ ਮਿਲੇਗਾ। ਅੱਜ ਤੱਕ ਤਾਂ ਇਨਸਾਫ ਮਿਲਿਆ ਨਹੀਂ। ਇਹ
ਕੀ ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਖੁੱਲ੍ਹੀ ਛੂਟ ਦਿੱਤੀ ਹੈ ਵੀ ਭਾਈ ਜੋ ਮਰਜ਼ੀ ਕਰੋ, ਤੁਹਾਡੀ ਮਰਜ਼ੀ ਆ, ਜੋ ਮਰਜ਼ੀ ਤੁਸੀਂ ਕਰ ਸਕਦੇ ਹੋ?
ਮੈਂ ਤੇ ਇੱਥੋਂ ਇਹੋ ਇਸ ਚੀਜ਼ ਦਾ ਇਹੋ ਰਿਜ਼ਲਟ ਮਿਲਦਾ ਵੀ ਜੋ ਤੁਸੀਂ ਮਰਜ਼ੀ ਕਰੋ, ਤੇ ਜੋ ਮਰਜ਼ੀ ਕੀਤੇ ਦਾ ਰਿਜ਼ਲਟ ਇਹ ਆ ਵੀ ਆਹ ਦੇਖ ਲਓ, ਕਰਨਲ ਸਾਹਿਬ ਨਾਲ ਹਜੇ ਤੱਕ ਇਨਸਾਫ ਮਿਲਿਆ, ਆਮ ਜਨਤਾ ਨੂੰ ਕੀ ਮਿਲੇਗਾ ਇਨਸਾਫ? ਆਮ ਜਨਤਾ ਦਰ ਦਰ ਠੋਕਰਾਂ ਖਾਂਦੀ ਫਿਰਦੀ ਹੈ।
ਜੇ ਕਰਨਲ ਬਾਠ ਦੀ ਥਾਂ ਤੇ ਕੋਈ ਆਮ ਦਿਹਾੜੀਦਾਰ ਹੁੰਦਾ ਜਾਂ ਰਿਕਸ਼ੇ ਵਾਲਾ ਕੋਈ ਵਿਅਕਤੀ ਹੁੰਦਾ, ਆਮ ਪਰਿਵਾਰ ਚੋਂ ਹੁੰਦਾ, ਕੀ ਉਹਨੂੰ ਪੰਜਾਬ ਪੁਲਿਸ ਵੱਲੋਂ ਇਨਸਾਫ ਮਿਲਦਾ ਜੀ?
ਉਹਦਾ ਐਨਕਾਊਂਟਰ ਕਰ ਦੇਣਾ। ਉਹ ਕਹਿੰਦੇ ਤੇ ਵੀ ਜੇ ਤੇਰੀ ਜਗ੍ਹਾ ਕੋਈ ਹੋਰ ਆਉਂਦਾ ਸੀ, ਐਨਕਾਊਂਟਰ ਕਰ ਦੇਣਾ। ਉਹ ਵਿਚਾਰਾ ਉਹ ਵੀ ਮਾਰ ਦੇਣਾ ਸੀ, ਕਹਿਣਾ ਇਹ ਤੇ ਜੇ 10 ਲੱਖ ਹੋਰ ਮਿਲਣਾ, 10 ਹੋਰ ਮਿਲ ਜਾਣਾ, ਕਹਿਣਾ ਸਾਨੂੰ 20 ਲੱਖ।
ਫਿਰ ਸਰਕਾਰ ਨੇ ਸਨਮਾਨਿਤ ਕਰਨਾ ਸੀ ਉਹਨਾਂ ਨੂੰ।
ਹਾਂ, ਸਰਕਾਰ ਨੇ ਸਨਮਾਨਿਤ ਕਰਨ ਵਾਸਤੇ ਐਨਕਾਊਂਟਰ ਕਰਕੇ ਆਏ। ਜਿਹੜਾ ਐਨਕਾਊਂਟਰ ਦੀ ਅੱਜ ਫਾਈਲ ਹਾਈ ਕੋਰਟ ਲੱਗੀ ਸੀ, ਜਿਹਦੀ ਅੱਜ ਤਰੀਕ ਸੀ, ਜਿੱਥੇ ਅੱਜ ਉਹਨਾਂ ਨੇ ਉਹੀ ਗੱਲ ਵੀ ਉਹਨਾਂ ਨੂੰ ਕੋਈ ਆਫਰ ਕੀਤੀ ਜਾਂ ਦਿੱਤਾ ਉਹਨਾਂ ਜਾਂ ਡਰਾਇਆ ਧਮਕਾਇਆ ਜਿਨ੍ਹਾਂ ਨੇ ਉੱਥੋਂ ਵਾਪਸ ਲੈ ਲਿਆ ਕੇਸ।
ਹੁਣ ਮਾਮਲਾ ਜਿਹੜਾ ਇਹ ਜਾਂਚ ਆ, ਕੇਂਦਰੀ ਜਾਂਚ ਏਜੰਸੀ ਕੋਲ ਆ, CBI ਕੋਲ ਆ। CBI ਵੱਲੋਂ ਜਦੋਂ ਜਾਂਚ ਕੀਤੀ ਜਾਊਗੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਮੁਲਜ਼ਮ ਨੇ ਜਿਨ੍ਹਾਂ ਵੱਲੋਂ ਉਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਰਨਲ ਬਾਠ ਦੀ ਕੁੱਟਮਾਰ ਕੀਤੀ ਗਈ ਹੈ, ਉਹਨਾਂ ਤੇ ਤੁਹਾਨੂੰ ਕੀ ਲੱਗਦਾ ਐਕਸ਼ਨ ਕਿਹੋ ਜਿਹਾ ਹੋਏਗਾ ਜੀ?
ਮੈਂ ਕਹਿੰਦਾ ਵੀ ਉਹ ਬੰਦੇ ਪਹਿਲਾਂ ਤਾਂ ਫੜੇ ਜਾਣੇ ਚਾਹੀਦੇ ਨੇ, ਠੀਕ ਹੈ ਨਾ ਗੱਲ? ਜੇ ਫੜੇ ਜਾਣਗੇ ਤਾਂ ਫੇਰ ਹੀ ਕਾਰਵਾਈ ਇਨਕੁਆਇਰੀ ਸ਼ੁਰੂ ਹੋਵੇਗੀ। ਜਦੋਂ ਫੜੇ ਜਾਣਗੇ ਤਾਂ ਡਿਸਮਿਸ ਵੀ ਹੋਣਗੇ, ਸਾਰੀ ਕਾਰਵਾਈ ਫੇਰ ਹੀ ਇਨਕੁਆਇਰੀ। ਇਨਕੁਆਇਰੀ ਦਾ ਮਤਲਬ ਇਹ ਹੈ ਕਿ ਪੁੱਛ ਪੜਤਾਲ ਇਹਨਾਂ ਨੂੰ ਕੀਤੀ ਜਾਵੇ ਵੀ ਇਸ ਬੰਦੇ ਨੂੰ ਇਹ ਕੀ ਕੀਤਾ, ਇਸ ਨੇ ਕੀਤਾ, ਇਹਨੇ ਕੀਤਾ, ਕੀ ਰੋਲ ਕੀਤਾ। ਜਦੋਂ ਬੰਦੇ ਹੀ ਇਨਕੁਆਇਰੀ 'ਚ ਸ਼ਾਮਲ ਨਹੀਂ ਹੋਣਗੇ ਤੇ ਇਨਕੁਆਇਰੀ ਕਾਹਦੀ ਹੋਏਗੀ?
ਇਹ ਵਰਦੀਧਾਰੀ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਦੇ ਜਿਹੜੇ ਵਰਦੀਧਾਰੀ ਮੁਲਾਜ਼ਮ ਨੇ, ਕੀ ਉਹਨਾਂ ਨੂੰ ਲੋਕ ਸੇਵਕ ਕਹਾਂਗੇ ਜਾਂ ਤੁਸੀਂ ਕੋਈ ਹੋਰ ਸ਼ਬਦ ਵਰਤੋਗੇ ਜੀ?
ਹੁਣ ਮੈਂ ਲੋਕਾਂ ਨੂੰ ਕੀ ਕਹਦੀਏ ਵੀ ਸਰਕਾਰੀ ਪਾਲੇ ਹੋਏ, ਮਾੜਾ ਲਫ਼ਜ਼ ਮੈਂ ਕਹਿਣਾ ਛੱਡ ਕੇ ਰਹਿਣ ਦਿੰਦੇ ਆ। ਇਹ ਸਰਕਾਰ ਦੇ ਪਾਲੇ ਹੋਈ ਆਪਾਂ ਕਹਿ ਦਾਂਗੇ ਇਹਨਾਂ ਨੂੰ ਜਿਹੜੇ ਸਰਕਾਰੀ ਨੇ, ਜਿੱਦਾਂ ਸਰਕਾਰੀ ਕ੍ਰਿਮੀਨਲ ਕਹਿ ਦਈਏ ਆਪਾਂ, ਇੱਕ ਪ੍ਰਾਈਵੇਟ ਕ੍ਰਿਮੀਨਲ ਸਰਕਾਰੀ ਕ੍ਰਿਮੀਨਲ ਕਹਿ ਦਿੰਦੇ ਇਹਨਾਂ ਨੂੰ। ਇਹੋ ਕਹਿੰਦੇ ਵੀ ਤਾਂ ਹੀ ਇਨਸਾਫ ਨਹੀਂ ਮਿਲਦਾ ਪਿਆ ਯਾਰ। ਇੱਕ ਬੰਦੇ ਨੂੰ ਤੁਸੀਂ ਕਰਕੇ ਦੂਜੇ ਬੰਦੇ, ਇੱਕ ਕਰਨਲ ਤੁਸੀਂ ਕਹਿਣ ਦੇ ਜਿੱਥੇ ਅੱਗੇ ਐਨਕਾਊਂਟਰ ਕੀਤਾ, ਤੇਰਾ ਵੀ ਐਨਕਾਊਂਟਰ ਕਰ ਦਾਂਗੇ।
ਭਗਵੰਤ ਮਾਨ ਸਾਹਿਬ ਨੇ ਇਸ ਮਸਲੇ ਦੇ ਵਿੱਚ ਉਹਨਾਂ ਨੇ ਤੁਹਾਨੂੰ ਕੁਛ ਕਿਹਾ ਸੀ ਵੀ ਭਾਈ ਤੁਹਾਨੂੰ ਇਹਦਾ ਇਨਸਾਫ ਮਿਲੇਗਾ? ਤੁਸੀਂ ਮਿਲ ਕੇ ਆਏ ਸੀਗੇ ਭਗਵੰਤ ਮਾਨ?
ਮੈਂ ਕਿਹਾ ਜੀ, ਮੈਂ ਮੀਟਿੰਗ ਦੇ ਵਿੱਚ ਖੁਦ ਨਾਲ ਸੀ, ਮੇਰੇ ਸਾਹਮਣੇ ਸੀ ਕਿ ਮੇਰੇ ਨਾਲ ਗਿਆ, ਕਹਿੰਦਾ ਤੁਹਾਨੂੰ ਸਵੇਰ ਤੱਕ 24 ਘੰਟੇ ਦੇ ਵਿੱਚ ਤੁਹਾਨੂੰ ਇਨਸਾਫ ਮਿਲੇਗਾ। ਅੱਜ 24 ਘੰਟੇ ਨਹੀਂ ਹੋਏ ਤੱਕ ਪੂਰੇ।
ਉਹ ਗੱਲਾਂ ਨਾਲ ਇਨਸਾਫ ਸੀਗਾ ਜੀ?
ਉਹ ਮੈਂ ਤੁਹਾਨੂੰ ਕਿਹਾ ਵੀ ਇੱਕ ਸਰਕਾਰ ਚੁਟਕਲਿਆਂ ਵਾਲੀ ਹੈ, ਇੱਕ ਸਰਕਾਰ ਦੂਜੇ ਅਫਸਰ ਸਾਡੇ ਜਿਹੜੇ ਉਹ ਕਹਾਣੀਆਂ ਵਾਲੇ ਨੇ, ਬਸ ਫਰਕ ਇੰਨਾ ਹੀ ਹੈ। ਇਨਸਾਫ ਮੰਗਦੇ ਰਹਿੰਦੇ ਆ। ਇੱਕ ਪਾਸੇ ਅਫਸਰ ਕਹਿੰਦੇ ਜੀ 11 ਤੋਂ 1 ਮੀਟਿੰਗ ਹੈ ਜੀ, 11 ਤੋਂ 1 ਪਬਲਿਕ ਦੀ ਮਿਲਣੀ ਹੋਏਗੀ, ਪਬਲਿਕ ਨੂੰ ਸਾਰੇ ਅਫਸਰ 11 ਤੋਂ 1 ਮਿਲਣਗੇ। ਮੈਂ DGP ਸਾਹਿਬ ਨੂੰ ਲਿਖਤੀ ਚਿੱਠੀਆਂ ਪਾਈਆਂ, ਮੁੱਖ ਮੰਤਰੀ ਸਾਹਿਬ ਨੂੰ ਲਿਖਤੀ ਚਿੱਠੀਆਂ ਪਾਈਆਂ ਆਪਣੀ ਐਸੋਸੀਏਸ਼ਨ ਵੱਲੋਂ। ਮੈਂ ਬਤੌਰ ਪ੍ਰੈਜ਼ੀਡੈਂਟ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ, ਮੈਂ ਆਪਣੇ ਲੈਟਰ ਹੈਡ ਤੇ ਚਿੱਠੀਆਂ ਲਿਖਿਆ ਵੀ ਸਾਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ। ਸਾਨੂੰ ਅਜੇ ਤੱਕ ਟਾਈਮ ਨਹੀਂ ਦਿੱਤਾ, ਨਾ ਕਿਸੇ ਸਰਕਾਰ ਨੇ, ਨਾ ਕਿਸੇ ਸਾਡੇ DGP ਨੇ।
ਇਹ ਜੇਲ੍ਹਾਂ 'ਚ ਜਾਣਗੇ ਜੀ ਜਿਹੜੇ ਮੁਲਜ਼ਮ ਨੇ ਜਿਹੜੇ?
ਮੈਂ ਕਿਹਾ ਜ਼ੋਰ ਇਸੇ ਗੱਲ ਦਾ ਤੇ ਜ਼ੋਰ, ਹੋਰ ਜੇਲ੍ਹਾਂ 'ਚ ਭੇਜਣੇ, ਹੋਰ ਇਹਨਾਂ ਕੋਈ ਕੀ ਕਰਾਉਣਾ ਸੀ?
ਹੋਰ ਮਰਵਾਉਣਾ ਥੋੜੀ ਆਪਾਂ, ਕੋਈ ਨਜਾਇਜ਼ ਥੋੜੇ ਮਰਵਾਉਣੇ ਬੱਚੇ ਆਪਣੇ ਨਜਾਇਜ਼ ਥੋੜੀ।
ਅੱਛਾ, ਇੱਥੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਉਹ ਤਾਂ ਬੜੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹਨਾਂ ਨੂੰ ਤਾਂ ਇਸ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਜੈਸੇ ਜਿਵੇਂ ਕਿਸੇ ਕਾਨੂੰਨ ਦਾ ਉਹਨਾਂ ਦੇ ਮਨ ਦੇ ਵਿੱਚ ਡਰ ਹੀ ਨਾ ਹੋਵੇ। ਇਹ ਸੱਚਾਈ ਹੈ ਜੀ?
ਇਹ ਬਿਲਕੁਲ ਸੱਚਾਈ ਹੈ। ਉਹ ਸਰਕਾਰੀ ਕੁਆਟਰਾਂ 'ਚ ਰਹਿ ਰਹੇ, ਸਭ ਕੋਲ ਰਹਿ ਰਹੇ, ਤੁਰੇ ਫਿਰਦੇ, ਆਮ ਤੁਰੇ ਫਿਰਦੇ, ਜਿੱਦਾਂ ਤੁਰੇ ਫਿਰਦੇ ਨੇ। ਘਰ ਤੱਕ ਜਿਨ੍ਹਾਂ ਨੇ ਕਰਨਲ ਸਾਹਿਬ ਦੇ ਜਾ ਕੇ ਅਪਰੋਚ ਕੀਤੀ ਹੈ ਤੇ ਉਹ ਆਮ ਨਹੀਂ ਤੁਰੇ ਫਿਰਦੇ ਤੇ ਹੋਰ ਕਿਹਨੇ ਕਹਾਂਗੇ? ਕਿਉਂਕਿ ਜਦੋਂ ਸਾਡੀ ਪੁਲਿਸ ਹੀ ਇੱਕ ਬੱਚੇ ਨੂੰ ਜਾਂ ਕਿਸੇ ਬੰਦੇ ਨੂੰ ਜਾਂ ਕ੍ਰਿਮੀਨਲ ਨੂੰ ਬਚਾਉਣ ਤੇ ਜ਼ੋਰ ਲਾ ਦੇ ਵੀ ਇਹਨੂੰ ਬਚਾਉਣਾ ਹੀ ਹੈ, ਤੇ ਫਿਰ ਉਹ ਆਮ ਹੀ ਤੁਰਿਆ ਫਿਰੇਗਾ।
ਇੱਕ ਪਾਸੇ ਜਦੋਂ ਕੁੱਟਮਾਰ ਦੀ ਸੀਸੀਟੀਵੀ ਵੀਡੀਓ ਸਾਹਮਣੇ ਆ ਜਾਂਦੀ ਹੈ ਜਾਂ ਉਹੀ ਮੁਲਜ਼ਮ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੋਵੇ, ਕੁੱਟਮਾਰ ਨੂੰ ਅੰਜਾਮ ਦਿੱਤਾ ਹੋਵੇ, ਉਹੀ ਜਦੋਂ ਵੀਡੀਓ ਕਾਲ ਤੇ ਮਾਫੀਆਂ ਮੰਗਣ, ਵੀਡੀਓ ਕਾਲ ਤੇ ਇਹ ਮੰਨਣ ਵੀ ਸਾਡੇ ਕੋਲੋਂ ਗਲਤੀ ਹੋ ਗਈ ਹੈ, ਉਸ ਸਥਿਤੀ ਦੇ ਵਿੱਚ ਕਾਨੂੰਨ ਕੀ ਕਹਿੰਦਾ? ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਅਜਿਹੀ ਘਟਨਾ ਕੀਤੀ ਹੋਵੇ?
ਤੁਹਾਨੂੰ ਇੱਥੋਂ ਪਤਾ ਹੋਣਾ ਚਾਹੀਦਾ ਵੀ ਮਾਫੀ ਜਦੋਂ ਮੰਗਣਾ, ਇਹਦਾ ਮਤਲਬ ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਉਹਨਾਂ ਨੇ ਕ੍ਰਾਈਮ ਕੀਤਾ, ਉਸ ਕ੍ਰਾਈਮ ਦੀ ਮਾਫੀ ਮੰਗਦੇ ਪਏ ਨੇ। ਫਿਰ ਉਹ ਵੀਡੀਓ ਤੋਂ ਬਾਅਦ ਉਹਨਾਂ ਦੇ ਘਰ ਜਾ ਕੇ ਮਾਫੀਆਂ ਮੰਗਦੇ ਪਏ ਨੇ, ਸਾਨੂੰ ਜਿਹੜੀ ਸਜ਼ਾ ਲਾਣੀ ਤੁਸੀਂ, ਇੰਨੇ ਪੈਸੇ ਵੀ ਤੁਹਾਨੂੰ ਦੇ ਦਿੰਦੇ ਆ। ਉਹ ਇੱਥੇ ਤੱਕ ਕਹਿਣ ਦੇ ਵੀ ਮੈਂ ਸਰਕਾਰੀ ਗਵਾਹ ਵੀ ਬਣ ਜਾਂਦੇ ਆ। ਇਹ ਤੋਂ ਵੱਧ ਹੋਰ ਕੀ ਹੋਏਗਾ? ਇਹਨਾਂ ਕ੍ਰਾਈਮ ਕੀਤਾ ਤੇ ਇੰਨੀਆਂ ਗੱਲਾਂ ਕਹਿੰਦੇ ਪਏ ਨੇ। ਮੈਂ ਕਿਉਂ ਨਹੀਂ ਜਾ ਕੇ ਕਹਿੰਦਾ ਕਿਸੇ ਨੂੰ ਵੀ ਮੈਂ ਯਾਰ ਮੈਨੂੰ ਮਾਫ ਕਰ ਦਿਓ, ਮੈਨੂੰ ਕਰ ਦਿਓ? ਮੈਂ ਕਿਉਂ ਨਹੀਂ ਕਹਿੰਦਾ ਜਾ ਕੇ? ਠੀਕ ਹੈ ਨਾ? ਅਫਸਰ ਲਾਏ ਸੀ ਪਹਿਲਾਂ, ਨਾਨਕ ਸਿੰਘ ਅਫਸਰ ਲਾਏ ਸੀ, ਸਿੱਧੂ ਸਾਹਿਬ ਲਾਏ ਸੀ, ਉਹਨਾਂ ਦੇ ਵੇਲੇ ਕੰਮ ਹੋ ਗਿਆ। ਉਹ ਅਫਸਰਾਂ ਦੇ ਕੋਈ ਪਰਵਾਹ ਨਹੀਂ, ਉਹ ਅਫਸਰ ਬਦਲ ਕੇ ਵੀ ਚਲੇ ਗਏ, ਪ੍ਰਮੋਸ਼ਨ ਵੀ ਹੋ ਗਈ, ਸਭ ਕੁਝ ਹੋ ਗਿਆ ਔਰ ਉਹਨਾਂ ਤੇ ਕੋਈ ਗੱਲਬਾਤ ਨਹੀਂ। ਅਫਸਰ ਬਦਲ ਕੇ ਦੂਜਾ ਲਾਤੇ, ਕੁਲਦੀਪ ਸਿੰਘ ਲਾਤਾ ਚਾਹਲ, ਜਿਹੜੇ ਜਲੰਧਰ ਸੀਪੀ ਰਹੇ ਨੇ, ਉਹਨੂੰ ਉੱਥੇ ਲਾਤਾ ਵੀ ਹਾਂਜੀ ਤੈਨੂੰ ਲਾਤਾ ਹੁਣ। ਤੇ ਹੁਣ ਉਹ ਕੀ ਕਰੂ ਜਦੋਂ ਤੀਰ ਹੀ ਕਮਾਨ ਚੋਂ ਨਿਕਲ ਗਿਆ, ਜਦੋਂ ਇਨਕੁਆਰੀ ਮਾਰਕ ਹੋ ਕੇ ਸੀਬੀਆਈ ਨੂੰ ਚੱਲੀ, ਉਹ ਹੁਣ ਕੀ ਕਰੂ ਉੱਥੇ? ਉਹਨੂੰ ਉੱਥੇ ਲਾਤਾ, ਉਹ ਕੀ ਕਰੂਗਾ ਉੱਥੇ? ਹੁਣ ਫਾਈਲਾਂ ਥੋੜੀ ਫੋਲੂਗਾ, ਉਹਨਾਂ ਨੂੰ ਦੇਖੀ ਜਾਊਗਾ। ਜਦੋਂ ਇਨਕੁਆਰੀ ਬਦਲ ਕੇ ਸੀਬੀਆਈ ਨੂੰ ਚਲੀ ਗਈ ਤਾਂ ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਸਾਡੇ ਪੁਲਿਸ ਜਿਹੜੀ ਹੈ ਇਹਨਾਂ ਦੀ ਸਪੋਰਟ ਕਰਦੀ ਹੈ, ਸਾਡੀ ਜਿਹੜੀ ਸਰਕਾਰ ਇਹਨਾਂ ਦੀ ਸਪੋਰਟ ਕਰਦੀ ਹੈ। ਸਪੋਰਟ ਦਾ ਰਿਜ਼ਲਟ ਇਹੋ ਹੀ ਤੁਸੀਂ ਦੇਖ ਲਿਆ ਸਾਹਮਣੇ ਵੀ ਇਨਕੁਆਰੀ ਸੀਬੀਆਈ ਨੂੰ ਮਾਰਕ ਹੋਈ ਹੈ।
ਅੱਛਾ, ਜਦੋਂ ਜਾਂਚ ਚੰਡੀਗੜ੍ਹ ਪੁਲਿਸ ਨੂੰ ਸੌਂਪੀ ਗਈ ਸੀਗੀ, ਲੋਕਾਂ ਦੇ ਮਨ ਦੇ ਵਿੱਚ ਜਾਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਜਿਹੜੇ ਸਾਕ ਸੰਬੰਧੀ ਸੀਗੇ ਉਹਨਾਂ ਦੇ ਮਨ ਦੇ ਵਿੱਚ ਇੱਕ ਉਮੀਦ ਜਾਗੀ ਸੀ ਕਿ ਭਾਈ ਸਾਨੂੰ ਚੰਡੀਗੜ੍ਹ ਪੁਲਿਸ ਤੋਂ ਇਨਸਾਫ ਮਿਲੇਗਾ। ਫਿਰ ਚੰਡੀਗੜ੍ਹ ਜਦੋਂ ਆਪਾਂ ਖਰੜ ਕ੍ਰਾਸ ਕਰਦੇ ਹਾਂ, ਆਪਾਂ ਤਾਂ ਸੀਟ ਬੈਲਟਾਂ ਵੀ ਲਾ ਲੈਂਦੇ ਹਾਂ, ਕਹਿੰਦੇ ਵੀ ਭਾਈ ਇੱਥੇ ਰੂਲ ਐਂਡ ਰੈਗੂਲੇਸ਼ਨਸ ਲੋਕਾਂ ਨੂੰ ਫੋਲੋ ਕਰਨੇ ਪੈਂਦੇ ਨੇ, ਵੀ ਇੱਥੇ ਪੁਲਿਸ ਨਿਰਪੱਖਤਾ ਦੇ ਨਾਲ ਚੱਲਦੀ ਹੈ। ਫਿਰ ਇਹ ਚੰਡੀਗੜ੍ਹ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਕਿਉਂ ਆ ਜੀ? ਉਹਨਾਂ ਵੱਲੋਂ ਜਾਂਚ ਨਿਰਪੱਖਤਾ ਦੇ ਨਾਲ ਕਿਉਂ ਨਹੀਂ ਕੀਤੀ ਗਈ?
ਮੈਂ ਤੁਹਾਨੂੰ ਇਹ ਸਵਾਲ ਦਾ ਪਹਿਲਾਂ ਜਵਾਬ ਦੇ ਚੁੱਕਾ ਹਾਂ ਕਿ ਇਹ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਜਦੋਂ ਅਸੀਂ ਚੰਡੀਗੜ੍ਹ ਐਂਟਰ ਹੋਣਾ, ਅਸੀਂ ਗੱਡੀਆਂ ਦੇ ਬੈਲਟਾਂ ਵੀ ਲਾ ਲੈਂਦੇ ਹਾਂ, ਸਭ ਕੁਝ ਹੀ ਕਰਦੇ ਨੇ ਸੈੱਟ, ਬਿਲਕੁਲ ਠੀਕ ਹੈ, ਇਹ ਗੱਲ ਹੁੰਦੀਆਂ।
ਖਰੜ ਕ੍ਰਾਸ ਕਰਦੇ ਹਾਂ, ਬੈਲਟਾਂ ਲਾ ਲੈਂਦੇ ਹਾਂ।
ਔਰ ਉਮੀਦ ਪੂਰੀ ਸੀ ਕਿ ਕਰਨਲ ਸਾਹਿਬ ਨੂੰ ਇੱਥੋਂ ਇਨਸਾਫ ਮਿਲੇਗਾ, ਪਰ ਇਨਸਾਫ ਇਸ ਕਰਕੇ ਨਹੀਂ ਮਿਲ ਸਕਿਆ ਕਿਉਂਕਿ ਇਹ ਇਕੱਠੇ ਹੀ ਤੇ ਹੈਗੇ ਉੱਥੇ। ਗੱਲ ਪੰਜਾਬੀ ਕਹਿੰਦੇ ਇੱਕੋ ਜਗ੍ਹਾ ਤੇ ਰਹਿੰਦੇ, ਸ਼ਾਮ ਨੂੰ ਇਕੱਠੇ ਹੀ ਰੋਟੀ ਖਾਂਦੇ ਹੋਣਗੇ। ਉਹਨਾਂ ਕਹਿ ਤਾ ਵੀ ਨਹੀਂ ਕਰਨੀ ਤਾਂ ਲਮਕਾ ਦੇ ਆਪੇ ਸੀਬੀਆਈ। ਟਾਈਮ ਪਾਸ ਕਰਦੇ, ਜਦੋਂ ਕਹਦੇ ਵੀ ਟਾਈਮ ਲੰਘ ਜਾਂਦੇ, ਟਾਈਮ ਦਾ ਵੀ ਲੰਘ ਜਾਂਦੇ ਆ ਟਾਈਮ, ਆਪੇ ਠੰਡੇ ਬਸਤੇ 'ਚ ਪੈ ਜਾਊਗੀ।
ਪਰ ਆਫਟਰ ਆਲ ਉਹ ਵੀ ਕਰਨਲ ਯਾਰ, ਆਰਮੀ ਦੇ ਠੰਡੇ ਬਸਤੇ 'ਚ ਪੈਣ ਨਹੀਂ ਦਿੰਦੇ ਇਹਨੂੰ। ਹੁਣ CBI ਦੀ ਇਨਕੁਆਇਰੀ ਜਿਹੜੀ ਮਾਰਕ ਹੋਈ ਨਾ, ਇਹਨੂੰ ਕਿਸੇ ਪਾਸੇ ਲਾ ਕੇ ਛੱਡਣਗੇ, ਇਦਾਂ ਨਹੀਂ ਵੀ ਪਊਗਾ।
ਅੱਛਾ, ਤੁਸੀਂ ਪੰਜਾਬ ਪੁਲਿਸ ਦੇ ਵਿੱਚ ਲੰਮਾ ਸਮਾਂ ਜਿਹੜੀਆਂ ਸੇਵਾਵਾਂ ਨਿਭਾਈਆਂ, ਬਹੁਤੇ ਤੁਹਾਨੂੰ ਜਿਹੜੇ ਨਵੇਂ ਜਵਾਨ ਭਰਤੀ ਹੋਏ ਨੇ, ਜਿਹੜੇ ਛੇਤੀ ਪ੍ਰਮੋਸ਼ਨ ਚਾਹੁੰਦੇ ਹੋਣਗੇ ਵੀ ਭਾਈ ਸਾਡੀ ਜਿਹੜੀ ਕਾਰਜਕੁਸ਼ਲਤਾ ਦੇ ਅਨੁਸਾਰ ਜਿਸ ਤਰੀਕੇ ਦੇ ਨਾਲ ਅਸੀਂ ਪਰਫਾਰਮੈਂਸ ਦੇ ਰਹੇ ਹਾਂ, ਉਹਦੇ ਅਕੋਰਡਿੰਗ ਸਾਨੂੰ ਜਲਦੀ ਪ੍ਰਮੋਸ਼ਨ ਮਿਲ ਜੂਗੀ, ਜਾਂ ਆਪਾਂ ਸਰਕਾਰ ਦੇ ਕਹਿਣ ਤੇ ਜਾਂ ਕਿਸੇ ਅਫਸਰ ਦੇ ਕਹਿਣ ਤੇ ਆਪਾਂ ਉਹ ਕੰਮ ਕਰ ਦਈਏ ਜਿਹਦੇ ਨਾਲ ਸਾਨੂੰ ਜਲਦੀ ਪ੍ਰਮੋਸ਼ਨ ਮਿਲੇਗੀ। ਉਹਨਾਂ ਨੌਜਵਾਨਾਂ ਨੂੰ ਜਾਂ ਜਿਹੜੇ ਨਵੇਂ ਜਵਾਨ ਭਰਤੀ ਹੋਏ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ ਜਿਹੜੇ ਜਲਦੀ ਪ੍ਰਮੋਟ ਹੋਣਾ ਚਾਹੁੰਦੇ ਨੇ?
ਮੈਂ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ, ਮੇਰੇ ਜਿੰਨੇ ਵੀ ਵੀਰ ਸੁਣਦੇ ਹੋ ਨਵੇਂ ਹੈ ਤੇ ਮੇਰੇ ਛੋਟੇ ਹੀ ਹੋਣਗੇ ਥਾਣੇਦਾਰ, ਥਾਣੇਦਾਰ ਤੱਕ ਹੀ ਜ਼ਿਆਦਾ ਪੰਗਾ ਪੈਂਦਾ, ਉੱਤੇ ਵਾਲੇ ਤੇ ਮੁੜ ਕੇ ਪੱਲਾ ਝਾੜ ਕੇ ਪਾਸੇ ਹੁੰਦੇ।
ਜਿਹੜੇ ਨਵੇਂ ਸਿੱਧੇ ਸਬ ਇੰਸਪੈਕਟਰ ਭਰਤੀ ਹੁੰਦੇ ਨੇ ਜੀ,
ਹਾਂ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ, ਕਾਕਾ ਜੇ ਤੁਸੀਂ ਨੌਕਰੀ ਕਰਦੇ ਹੋ ਨਾ ਤੇ ਆਹ ਦੇਖ ਲਓ ਵੀ 70-70 ਸਾਲ ਬਾਅਦ ਉਹਨਾਂ ਨੂੰ ਉਮਰ ਕੈਦ ਸਜ਼ਾ ਹੋਈਆਂ। ਸੋਚ ਸਮਝ ਕੇ ਪੈਰ ਰੱਖਿਓ, ਇਹਨਾਂ ਅਫਸਰਾਂ ਨੇ ਪੱਲਾ ਝਾੜ ਕੇ ਪਾਸੇ ਜਾਣਾ। ਪਰਚਾ ਤੁਸੀਂ ਇਨਕਾਊਂਟਰ ਦਾ ਮਿੰਟ ਲਾਉਂਦੇ ਦੇਣ ਲੱਗਾ ਵੀ ਇਨਕਾਊਂਟਰ ਕਰਤਾ। ਕਦੀ ਕਿਸੇ ਦੀ ਜਿਮਣੀ ਲਿਖੀ, ਕਿਸੇ ਜੀਓ ਦੀ ਵਿੱਚ ਦੱਸਿਆ ਜਾਵੇ ਮੈਨੂੰ, ਕਿਸੇ SSP ਦੀ, ਕਿਸੇ IPS ਅਫਸਰ ਦੀ ਜਿਮਣੀ ਦਿੱਤੀ ਵਿੱਚ ਤੁਸੀਂ? ਇਹ ਚੀਜ਼ਾਂ ਦਾ ਧਿਆਨ ਰੱਖਿਓ, ਇਹ ਚੀਜ਼ਾਂ ਤੁਹਾਡੇ ਕੰਮ ਆਉਣਗੀਆਂ। ਮੇਰੀ ਨੋਟ ਕਰ ਲਿਓ, ਕਿਸੇ ਵੇਲੇ ਕੱਢ ਕੇ ਤਾਂ ਸੁਣਿਓ ਇਹਨੂੰ ਵੀ ਆ ਯਾਰ ਠੀਕ ਕਹਿ ਗਿਆ ਸੀ ਬੰਦਾ। ਔਰ ਇਹ ਚੀਜ਼ਾਂ ਤੁਹਾਡੇ ਤੇ ਕਿਸੇ ਦਿਨ ਭਾਰੂ ਪੈਣੀਆਂ। ਆਹ ਪ੍ਰਮੋਸ਼ਨ ਲੈਣ ਦੇ ਚੱਕਰ 'ਚ ਇਨਕਾਊਂਟਰ ਕਰਕੇ ਆਏ ਤੇ ਹੁਣ ਪ੍ਰਮੋਸ਼ਨ ਕੀ, ਹੁਣ ਨੌਕਰੀ ਵੀ ਜਾਂਦੀ ਰਹਿਣੀ ਇਹਨਾਂ ਦੀ। ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦਿਓ।
ਇਹ ਜੇਲ੍ਹ ਦੀਆਂ ਰੋਟੀਆਂ ਵੀ ਖਾਣੀਆਂ ਪਊਗੀਆਂ ਜੀ।
ਪ੍ਰਮੋਸ਼ਨ ਵਾਲੇ ਚੱਕਰ ਜੇਲ੍ਹ ਦੀਆਂ ਰੋਟੀਆਂ ਵੀ ਖਾਣੀਆਂ ਪੈਣਗੀਆਂ, ਖਵਾਏਗੀ। ਜਿਹੜੇ ਹੁਣ CBI ਕੋਲ ਗਏ ਇਨਕੁਆਰੀ, ਇਸੇ ਕਰਕੇ ਗਏ ਵੀ ਇਹਨਾਂ ਨੂੰ ਇਹ ਸਾਰਾ ਕੁਝ ਮਿਲੇ, ਸਾਨੂੰ ਇਨਸਾਫ ਮਿਲੇ। ਇਨਸਾਫ ਲੈਣ ਵਾਸਤੇ CBI ਦੀ ਮੰਗ ਕੀਤੀ, ਉਹਨਾਂ ਨੇ CBI ਕੋਲ ਇਨਕੁਆਰੀ ਚਲੀ ਗਈ। ਆਮ ਜਨਤਾ ਜਿਹੜੀ ਉਹ ਇਸ ਤੱਕ ਜਾਣ ਦੀ ਨਾ ਸੋਚੇ। ਮੈਂ ਆਮ ਜਨਤਾ ਨੂੰ ਔਰ ਜਿੰਨੇ ਵੀ ਮੇਰੇ ਪਬਲਿਕ ਦੇ ਜਿੰਨੇ ਵੀ ਸਾਡੇ ਥਾਣੇਦਾਰ ਮੇਰੀ ਆਵਾਜ਼ ਸੁਣਦੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਨਤਾ ਨੂੰ ਇਨਸਾਫ ਇੱਥੇ ਦਿੱਤਾ ਜਾਵੇ, ਨਾ ਲੋਕ ਤੁਹਾਨੂੰ ਤੋਏ ਤੋਏ ਕਰਨ ਤੁਹਾਡੀ ਵੀ ਪੁਲਿਸ ਕੋਲੋਂ ਸਾਨੂੰ ਇਨਸਾਫ ਨਹੀਂ ਮਿਲਿਆ।
ਇਹ ਸਿਆਣੇ ਇਹ ਕਹਿੰਦੇ ਨੇ ਵੀ ਭਾਈ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ। ਜੇਕਰ ਅੱਜ ਜੀ
ਇਹ ਮੂੰਹ ਨਾਲ ਵੀ ਨਹੀਂ ਖੁੱਲੀਆਂ ਜੀ, ਇਹ ਮੂੰਹ ਨਾਲ ਵੀ ਨਹੀਂ ਖੁੱਲੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਨੇ। ਦੇਖੋ ਤੁਸੀਂ, ਇਹ ਮੂੰਹ ਨਾਲ ਖੁੱਲਣ ਵਾਲੀ ਉਹ ਗੱਲ ਵੀ ਜੇਲ੍ਹ 'ਚ ਦਿੱਤੇ ਨਾ 80-80 ਸਾਲ ਵਾਲੇ ਹੁਣ
ਜੇ ਅੱਜ ਕੋਈ ਫੇਕ ਐਨਕਾਊਂਟਰ ਕਰਦਾ, ਆਉਣ ਵਾਲੇ ਸਮੇਂ ਦੇ ਵਿੱਚ ਉਸ ਅਫਸਰ ਨੂੰ ਜਾਂ ਉਹ ਭੁਗਤਣੀਆਂ ਪੈਣਗੀਆਂ ਜੀ।
ਉਹ ਵੀ ਇਨਕੁਆਰੀ ਹੋਏਗੀ ਜੀ, ਬਿਲਕੁਲ ਹੋਣਗੀਆਂ, ਬਿਲਕੁਲ ਭੁਗਤਣੀਆਂ ਪੈਣਗੀਆਂ। ਜਿਹੜੇ ਬੈਠੇ ਨਾ ਸਾਰੇ ਇਸੇ ਕੰਮ 'ਚ ਹੀ ਬੈਠੇ ਹੁਣ। ਇਹੋ ਇਨਕੁਆਰੀਆਂ ਜੇ ਇਹਨਾਂ ਕੋਲ, ਇਹਨਾਂ ਨੇ ਤਾਂ ਆਪਣਾ ਕੰਮ ਕਰਨਾ ਕਰਤਾ, ਇਹ ਇਨਕੁਆਰੀਆਂ CBI ਕੋਲ ਹੋਣਗੀਆਂ। ਕਿੰਨੇ ਕਿੰਨੇ ਸਾਲਾਂ ਬਾਅਦ ਤੁਸੀਂ ਦੇਖੋ CBI ਨੇ ਫੈਸਲਾ ਦਿੱਤਾ ਨਾ। ਇਹ ਸਿਰਫ ਫੈਸਲਾ ਲੈਣ ਵਾਸਤੇ ਇਨਸਾਫ ਚਾਹੀਦਾ ਸਾਨੂੰ, ਜਨਤਾ ਇਨਸਾਫ ਮੰਗਦੀ ਹੈ। ਜੇ ਸਾਡੇ ਟਾਈਮ ਦਿੱਤਾ 11 ਤੋਂ 1 ਮਿਲਦਾ ਤਾਂ ਮਿਲਣਾ ਚਾਹੀਦਾ, ਜਨਤਾ ਨੂੰ ਇਨਸਾਫ ਮਿਲਣਾ ਚਾਹੀਦਾ। ਇਨਸਾਫ ਤਾਂ ਹੀ ਮਿਲੇਗਾ ਜੇ ਸਾਡੀ ਸਰਕਾਰ ਤੇ ਸਾਡੇ ਅਫਸਰ ਜਨਤਾ ਦੇ ਹੱਕ 'ਚ ਹੋਣਗੇ।
ਅੱਛਾ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਪੁਲਿਸ ਦਾ ਤਸ਼ੱਦਦ ਝੱਲ ਕੇ ਵੀ ਸ਼ਾਂਤਮਈ ਬੈਠੇ ਰਹਿੰਦੇ ਨੇ, ਚਲੋ ਯਾਰ ਇਹ ਤਾਂ ਸਿਸਟਮ ਹੈ, ਕੋਈ ਗੱਲ ਨਹੀਂ, ਚੱਲਦਾ ਹੈ, ਪੁਲਿਸ ਦਾ ਤਾਂ ਡੰਡਾ ਹੈ, ਇਹ ਪੁਲਿਸ ਵੱਲੋਂ ਚਲਾਇਆ ਜਾਂਦਾ ਹੈ, ਅਕਸਰ ਹੀ ਸਾਡਾ ਕਲਚਰ ਆ। ਇਹ ਲੋਕ ਕਈ ਇਹ ਗੱਲਾਂ ਕਰਦੇ ਨੇ ਵੀ ਭਾਈ ਸਾਡੇ ਕਲਚਰ ਦੇ ਵਿੱਚ ਇਹੀ ਆ ਵੀ ਪੰਜਾਬ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ। ਉਹ ਵੀ ਲੋਕ ਜਿਹੜੇ ਸ਼ਾਂਤਮਈ ਬਹਿ ਜਾਂਦੇ ਨੇ ਪੰਜਾਬ ਪੁਲਿਸ ਦਾ ਤਸ਼ੱਦਦ ਝੱਲ ਕੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਜੀ?
ਮੈਂ ਉਹਨਾਂ ਲੋਕਾਂ ਨੂੰ ਇੱਕੋ ਬੇਨਤੀ ਕਰਦਾ, ਜੇ ਤੇ ਕੋਈ ਸਾਹਮਣੇ ਆਏਗਾ ਤਾਂ ਇਨਸਾਫ ਉਹਨੂੰ ਮਿਲੇਗਾ। ਕਰਨਲ ਸਾਹਿਬ ਨਾਲ ਧੱਕਾ ਹੋਇਆ ਸੀ, ਸਾਹਮਣੇ ਆਇਆ, ਇਨਸਾਫ ਮਿਲਿਆ। ਜੇ ਇਹ ਕਹੀਏ ਵੀ ਆਪਾਂ ਖਾ ਕੇ ਤੇ ਮੁੜ ਕੇ ਆਰਾਮ ਨਾਲ ਬਹਿ ਜਾਈਏ, ਫਿਰ ਤੇ ਇਨਸਾਫ ਨਹੀਂ, ਫਿਰ ਤੇ ਤੁਸੀਂ ਬਹਿ ਹੀ ਗਏ ਹੋ ਆਰਾਮ ਨਾਲ ਖਾ ਕੇ। ਜੇ ਜਨਤਾ ਨੂੰ ਇਹੋ ਕਹਿਣਾ ਵੀ ਜੇ ਤੁਹਾਨੂੰ ਇਨਸਾਫ ਨਹੀਂ ਮਿਲਿਆ ਸਾਹਮਣੇ ਆਓ, ਕਿਸੇ ਮੰਚ ਤੇ ਆਓ, ਤੁਹਾਡੇ ਦੁੱਖ ਤਕਲੀਫ ਸਾਡੇ ਕੋਲ ਪਹੁੰਚੋ, ਅਸੀਂ ਕਰਦੇ ਹਾਂ ਇਨਸਾਫ, ਅਸੀਂ ਚੱਲਾਂਗੇ ਨਾਲ ਨਾਲ ਚੱਲਾਂਗੇ, ਕਰਾਂਗੇ, ਪਰ ਤਾਂ ਹੀ ਕਰਾਂਗੇ ਜੇ ਤੁਸੀਂ ਸਾਡੇ ਕੋਲ ਆਓਗੇ। ਘਰ ਬੈਠੇ ਹੁਣ ਤਾਂ ਉਹੀ ਗੱਲ, ਬਿਨਾਂ ਰੋਏ ਤਾਂ ਬੱਚੇ ਨੂੰ ਮਾਂ ਵੀ ਦੁੱਧ ਨਹੀਂ ਪਿਆਉਂਦੀ, ਠੀਕ ਹੈ ਨਾ ਗੱਲ? ਜੇ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਸਾਹਮਣੇ ਆਓ, ਬਾਹਰ ਨਿਕਲ ਕੇ ਗੱਲਬਾਤ ਹੋਏਗੀ, ਇਨਸਾਫ ਮੰਗਾਂਗੇ, ਦਵਾ ਕੇ ਛੱਡਾਂਗੇ। ਨਹੀਂ ਤੇ ਫਿਰ ਆ CBI ਵਾਲਾ ਕੇਸ ਫਿਰ ਆਪਾਂ ਹਾਈ ਕੋਰਟ ਤੱਕ ਸਾਰੇ ਪਾਸੇ ਨਾਲ ਚੱਲ ਕੇ ਤੁਹਾਡੇ ਨਾਲ ਕਰਾਂਗੇ।
ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਅਤੇ ਉਹਨਾਂ ਦੇ ਬੱਚੇ ਦੀ, ਬੇਟੇ ਦੀ ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਸਾਬਕਾ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਉਹਨਾਂ ਨੂੰ ਸੁਝਾਅ ਕੀ ਦਿਓਗੇ ਜੀ?
ਮੈਂ ਤੇ ਉਹਨਾਂ ਨੂੰ ਇੱਕੋ ਗੱਲ ਕਹਿਣਾ ਵੀ ਤੁਸੀਂ ਮਾੜੀ ਕੀਤੀ ਹੈ, ਬਜਾਏ ਧੱਕੇ ਖਾਣ ਦੇ ਸਾਹਮਣੇ ਆ ਕੇ ਪੇਸ਼ ਹੋ ਜਾਓ। ਫੜੇ ਤੇ ਤੁਸੀਂ ਜਾਣਾ ਹੀ, ਅੱਜ ਨਹੀਂ ਕੱਲ, ਕਿੰਨੀ ਦੇਰ ਲੁਕ ਲੋਗੇ? ਮੈਂ ਤੇ ਬੇਨਤੀ ਕੀ ਕਰਨਾ ਉਹਨਾਂ ਨੂੰ, ਮੈਂ ਰਿਕੁਐਸਟ ਕਰਦਾ ਵੀ ਤੁਸੀਂ ਸਾਹਮਣੇ ਆ ਕੇ ਪੇਸ਼ ਹੋ ਕੇ ਆਪਣੀ ਇਨਕੁਆਇਰੀ ਕਰੋ। ਜੇ ਤੁਸੀਂ ਬੇਦੋਸ਼ੀ ਹੋ, ਇਨਕੁਆਇਰੀ 'ਚ ਸਾਬਤ ਹੋਵੋਗੇ, ਨਹੀਂ ਤੇ ਸਜ਼ਾ ਤੁਹਾਨੂੰ ਅੱਜ ਨਹੀਂ ਤਾਂ ਕੱਲ ਮਿਲਣੀ ਤੇ ਹੈਗੀ ਹੈ, ਠੀਕ ਹੈ? ਨੌਕਰੀ ਤੇ ਤੁਹਾਡੀ ਵੈਸੇ ਹੀ ਜਾਣੀ ਹੈ, ਸਾਰਾ ਕੁਝ ਜਾਣਾ ਹੈ, ਪਰ ਮੈਂ ਨਹੀਂ ਚਾਹੁੰਦਾ ਇਹ ਸਾਰਾ ਕੁਝ ਹੋਵੇ। ਤੁਸੀਂ ਸਾਹਮਣੇ ਹੋ ਕੇ ਆਪਣਾ ਇਨਸਾਫ ਲਓ। ਜੇ ਤੁਸੀਂ ਗਲਤ ਹੋ ਤੁਹਾਨੂੰ ਇਨਸਾਫ ਮਿਲੇਗਾ, ਨਹੀਂ ਮਿਲੇਗਾ, ਜੇ ਸਹੀ ਹੋ ਤਾਂ ਇਨਸਾਫ ਮਿਲੇਗਾ ਤੁਹਾਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।